ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਛਾਪਾਂ ਛੱਲੇ। ਬਈ ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਸੋਚਦੇ ਹੋਵੋਗੇ ਅੱਜ ਸਤਿ ਸ਼੍ਰੀ ਅਕਾਲ ਤੋਂ ਪਹਿਲੇ ਹੀ ਬੋਲੀਆਂ ਜਿਹੜੀਆਂ ਪਾਉਣ ਲੱਗ ਗਏ। ਤੇ ਹਾਂਜੀ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਉਣ ਦਾ ਮਹੀਨਾ ਜਿਹੜਾ ਅੱਜ ਚੜ੍ਹ ਚੁੱਕਿਆ ਤੇ ਤੀਆਂ ਦਾ ਤਿਉਹਾਰ ਹੈ ਜਿਹੜਾ ਆ ਗਿਆ ਵਾ। ਇਹ ਮਹੀਨੇ ਦਾ ਤਾਂ ਆਪਾਂ ਨੂੰ ਸਾਰੀਆਂ ਭੈਣਾਂ ਨੂੰ ਇੰਤਜ਼ਾਰ ਰਹਿੰਦਾ ਸਾਉਣ ਮਹੀਨੇ ਦਾ। ਤੇ ਦੇਸੀ ਮਹੀਨਿਆਂ ਵਿੱਚੋਂ ਜਿਹੜਾ ਸਾਉਣ ਦਾ ਮਹੀਨਾ, ਇਹ ਸਾਡੇ ਲਈ ਬਹੁਤ ਜ਼ਿਆਦਾ ਜਿਹੜਾ ਫੇਵਰੇਟ ਮਹੀਨਾ ਹੁੰਦਾ ਵਾ, ਕਿਉਂਕਿ ਇਹ ਮਹੀਨੇ ਦੇ ਵਿੱਚ ਸਾਨੂੰ ਚਾਅ ਹੁੰਦਾ ਵੀ ਅਸੀਂ ਪੇਕੇ ਜਾਣਾ, ਪੇਕੇ ਜਾ ਕੇ ਆਪਣੀਆਂ ਸਹੇਲੀਆਂ ਨੂੰ ਮਿਲਣਾ, ਹਨਾ, ਜਿਹੜੀਆਂ ਆਪਣੇ ਨਾਲ ਪੜ੍ਹਦੀਆਂ ਹੁੰਦੀਆਂ ਜਾਂ ਆਪਣੇ ਆਂਢ ਗੁਆਂਢ ਹੁੰਦੀਆਂ ਵਾ। ਤੇ ਇੱਕ ਆਪਾਂ ਨੂੰ ਚਾਅ ਹੁੰਦਾ ਵੀ ਆਪਣੇ ਸੰਧਾਰੇ ਆਉਣੇ ਆ, ਹਨਾ, ਸਾਰੀਆਂ ਭੈਣਾਂ ਨੂੰ ਚਾਅ ਹੁੰਦਾ ਵਾ। ਸਾਡੇ ਨਾ ਜਿੱਦਾਂ ਆਪਾਂ ਪਿਛਲੀ ਵੀਡੀਓ ਪਾਈ ਸੀ ਆਪਣੇ ਕੌਂਕਿਆਂ ਤੋਂ ਨੇ, ਸੁਚਿਆਰ ਸਿੰਘ ਨਾਂ ਤੋਂ ਆਈਡੀ ਨੇ, ਉਹ ਸਾਡੇ ਮਤਲਬ ਕਿ ਸ਼ਾਇਦ ਪਿੰਡ ਦੀ ਕੁੜੀ ਆ ਕੌਂਕਿਆਂ ਤੋਂ। ਤੇ ਉਹਨਾਂ ਨੇ ਇੱਕ ਨਾ ਬੋਲੀ ਪਾਈ ਸੀ ਵਿੱਚ ਲਿੰਕ ਦੇ ਆਪਣੇ ਕਮੈਂਟ ਕੀਤਾ ਸੀ ਤੇ ਤੁਹਾਨੂੰ ਬੋਲੀ ਸੁਣਾਉਣੇ ਆ। ਉਹਨਾਂ ਨੇ ਤਾਂ ਪਾਈ ਸੀ ਆਪਦੇ ਤੇ ਵੀ ਮੈਂ ਧੀ ਕੌਂਕਿਆਂ ਦੀ, ਤੇ ਉਹ ਬੋਲੀ ਆਪਾਂ ਤੁਹਾਨੂੰ ਸੁਣਾਉਣੇ ਆ। ਉਹ ਬੋਲੀ ਸਾਨੂੰ ਬਹੁਤ ਸੋਹਣੀ ਲੱਗੀ ਸੀ। ਤੇ ਜੇ ਤੁਹਾਨੂੰ ਵੀ ਇਹੋ ਜਿਹੀਆਂ ਮੱਲੇ ਦੀ ਮੈਂ ਜੰਮੀ ਜਾਈ, ਮੱਲੇ ਦੀ ਮੈਂ ਜੰਮੀ ਜਾਈ, ਕੌਂਕਿਆਂ ਦੇ ਮੈਂ ਵਿੱਚ ਵਿਆਹੀ। ਜ਼ਿਲ੍ਹਾ ਸਾਨੂੰ ਲੁਧਿਆਣਾ ਲੱਗਦਾ, ਸ਼ਾਪਿੰਗ ਕਰਾਂ ਜਗਰਾਵੀਂ, ਮੈਂ ਨੂੰਹ ਕੌਂਕਿਆਂ ਦੀ, ਐਰ ਗੈਰ ਨਾ ਜਾਣੀਂ, ਮੈਂ ਨੂੰਹ ਕੌਂਕਿਆਂ ਦੀ। ਹਾਂਜੀ, ਤੁਹਾਡੀ ਬੋਲੀ ਸਾਨੂੰ ਬਹੁਤ ਸੋਹਣੀ ਲੱਗੀ ਸੀ ਤੇ ਤੁਸੀਂ ਕਮੈਂਟ ਵੀ ਕੀਤਾ ਸੀ ਵੀ 50 ਸਾਲ ਪਹਿਲਾਂ ਅਸੀਂ ਕੌਂਕਿਆਂ ਦੇ ਵਿੱਚ ਤੀਆਂ ਲਾਉਂਦੀਆਂ ਸੀ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਤੇ ਹਰ ਵੀਡੀਓ ਦੇ ਵਿੱਚ ਤੁਸੀਂ ਸਾਡਾ ਜਿੱਦਾਂ ਕਮੈਂਟ ਜ਼ਰੂਰ ਪਾਉਣੇ ਹੀ ਪਾਉਣੇ ਹੋ। ਤੇ ਤੁਹਾਨੂੰ ਵੀ ਜੇਕਰ ਬੋਲੀਆਂ ਆਉਂਦੀਆਂ ਵਾ ਤਾਂ ਸਾਨੂੰ ਜਿਹੜਾ ਕਮੈਂਟ ਜ਼ਰੂਰ ਕਰਿਓ, ਬੋਲੀ ਦੇ ਵਿੱਚ ਲਿਖਿਓ, ਕਿਉਂਕਿ ਹੁਣ ਸਾਉਣ ਦਾ ਮਹੀਨਾ ਆ ਗਿਆ ਤੇ ਆਪਾਂ ਜਾਇਆ ਕਰਨਾ ਤੀਆਂ ਲਾਉਣ, ਆਪਾਂ ਡੇਲੀ ਵੀਡੀਓ ਵੀ ਪਾਇਆ ਕਰਾਂਗੇ। ਤੇ ਵੀਰੇ ਵੀ ਆਪਦੀਆਂ ਭੈਣਾਂ ਕੋਲ ਜਾਇਓ, ਉਹਨਾਂ ਨੂੰ ਮਿਲ ਕੇ ਆਇਓ ਤੇ ਭੈਣਾਂ ਨੂੰ ਚਾਅ ਵੀ ਸਾਡੇ ਵੀਰੇ ਆਉਣਗੇ, ਭਾਬੀਆਂ ਆਉਣਗੀਆਂ, ਨਵੇਂ ਨਵੇਂ ਸੂਟ ਮਿਲਣਗੇ। ਆਪਾਂ ਸੂਟ ਭਾਵੇਂ 10,000 ਦਾ ਲੈ ਲਈਏ ਤੇ ਪੇਕੇ ਭਾਵੇਂ 500 ਦਾ ਦੇ ਜਾਣ ਨਾ, ਉਹਦਾ ਚਾਅ ਹੀ ਇੰਨਾ ਹੁੰਦਾ ਵੀ ਸਾਡੇ ਪੇਕਿਆਂ ਤੋਂ ਸੂਟ ਆਇਆ ਵਾ, ਹਨਾ। ਤੇ ਇੱਕ ਅਸੀਂ ਹੋਰ ਗੱਲ ਕਹਿੰਦੇ ਆ, ਜਿਹੜੀ ਭੈਣ ਦੇ ਕੋਈ ਵੀਰ ਨਹੀਂ ਹੈਗਾ, ਸਾਨੂੰ ਕਮੈਂਟ ਕਰ ਦਿਓ ਤੇ ਆਪਦਾ ਨੰਬਰ ਦੇ ਦਿਓ ਤੇ ਆਪਾਂ ਉਹ ਭੈਣ ਨੂੰ ਜ਼ਰੂਰ ਸੰਧਾਰਾ ਦਵਾਂਗੇ, ਕਿਉਂਕਿ ਸਾਡੇ ਵੀ ਨਣਦ ਹੈ ਨਹੀਂ ਮੇਰੇ ਤੇ
ਉਹ ਵੀ ਭੈਣ ਵਿਚਾਰੀ ਰੋਂਦੀ ਹੈ, ਚਾਅ ਕਰਦੀ ਹੈ ਸੰਧਾਰੇ ਦੀ, ਮੇਰਾ ਵੀਰ ਆਊਗਾ।
ਮੇਰਾ ਵੀਰ ਆਊਗਾ।
ਮੈਂ ਤੇ ਮੰਮੀ ਆਵਾਂਗੇ ਕਿਉਂਕਿ ਮੇਰੇ ਹਸਬੰਡ ਨੇ ਵੀ ਆ ਜਾਣਾ ਉਦੋਂ ਨੂੰ, ਹਨਾ? ਤੇ ਅਸੀਂ ਜ਼ਰੂਰ ਆਵਾਂਗੇ, ਸਾਨੂੰ ਮੈਸੇਜ ਜ਼ਰੂਰ ਕਰਿਓ, ਕਮੈਂਟ ਕਰ ਦਿਓ, ਹਨਾ? ਆਪਾਂ ਚੱਲਾਂਗੇ ਮੰਮੀ।
ਆਵਾਂਗੇ ਵੀ ਆਏ ਨਹੀਂ ਵੀ ਨਹੀਂ ਆਵਾਂਗੇ।
ਹਾਂ, ਕਮੈਂਟ ਕਰਿਓ।
ਨਹੀਂ ਭੈਣ ਦਾ ਭਰਾ ਹੈਗਾ ਤੇ ਅਸੀਂ ਭਰਾ ਭਰਜਾਈ ਬਣ ਕੇ ਆਵਾਂਗੇ।
ਹਾਂ, ਮੰਮੀ ਮਾਂ ਬਣ ਕੇ ਆਊਗੀ।
ਮੈਂ ਮਾਂ ਬਣ ਕੇ ਆਊਂਗੀ।
ਸਾਡੇ ਭੂਆ ਜੀ ਸੀ ਦੋ, ਉਹਨਾਂ ਦੀ ਵੀ ਡੈਥ ਹੋ ਗਈ ਤੇ ਸਾਡੇ ਤਾਂ ਹੈ ਹੀ ਨਹੀਂ, ਕੁੜੀ ਹੋਈ ਹੈ ਨਹੀਂ। ਅਸੀਂ ਤਰਸਦੇ ਆਂ ਸਾਡੇ ਕੁੜੀ ਹੁੰਦੀ, ਜਿੱਦਾਂ ਮੇਰੀ ਬੇਟੀ ਆ, ਇਹ ਆ ਹੁਣ ਸਾਡੇ ਭੂਆ ਜੀ ਹੁਣਾਂ ਤੋਂ ਬਾਅਦ। ਤੇ ਪ੍ਰਮਾਤਮਾ ਹਰ ਇੱਕ ਘਰ 'ਚ ਧੀ ਜ਼ਰੂਰ ਦੇਵੇ, ਹਨਾ, ਕਿਉਂਕਿ ਦਿਨ ਤਿਉਹਾਰ ਹਨਾ ਮੰਮੀ?
ਛੋਟੀ ਆ ਵਿਚਾਰੀ।
ਹਨਾ, ਤੂੰ ਛੋਟੀ ਆ।
ਹਾਂ, ਛੋਟੀ ਆ ਹਜੇ, ਸਾਡੇ ਕੋਈ ਨਹੀਂ ਹੈਗਾ ਸੰਧਾਰਾ ਦੇਣ ਵਾਲਾ। ਇੱਕ ਆ ਸਾਡੇ ਜੇਠ ਦੀ ਕੁੜੀ, ਉਹ ਅਸੀਂ ਦੇਖ ਕੇ ਆਉਣਾ।
ਉਹਦੇ ਕੋਲੇ ਅਸੀਂ ਜ਼ਰੂਰ ਜਾਵਾਂਗੇ। ਸਾਡੀ ਉਹ ਨਣਦ ਆ, ਤਾਇਆ ਜੀ ਦੀ ਬੇਟੀ ਆ ਸਾਡੀ, ਸਿੰਘਾਂ ਵਾਲੇ ਵਿਆਹੀ ਹੋਈ ਆ, ਉਹਦੇ ਕੋਲ ਅਸੀਂ ਜ਼ਰੂਰ ਜਾਵਾਂਗੇ।
ਜੀ ਕਰਦੀ ਆ ਸਾਡੀ ਜਦ ਸੰਧਾਰਾ ਆਊਗਾ, ਮੇਰੇ ਚਾਚਾ ਲੈ ਕੇ ਆਊਗਾ, ਚਾਚੀ ਆਊਗੀ, ਆਈ ਉਹਨੂੰ ਬਹੁਤ ਚਾਅ ਹੁੰਦਾ।
ਚਾਅ ਚੜ੍ਹ ਜਾਂਦਾ ਮੰਮੀ, ਹਨਾ ਉਹਨੂੰ? ਹਾਂ।
ਵਿਚਾਰੀ ਨੂੰ।
ਧੀਆਂ ਉਡੀਕਦੀਆਂ ਹੁੰਦੀਆਂ ਨਾ ਸੰਧਾਰੇ ਨੂੰ, ਚਾਹੇ ਮੈਂ ਕਹਿੰਦੀ ਹਾਂ ਘਰੇ ਤੁਸੀਂ 10 ਵਾਰੀ ਵੈਸਕੋਟ ਕਢਾ ਲਓ ਤੇ ਪਰ ਉਹ ਨਹੀਂ, ਤੇ ਜਦੋਂ ਪੇਕਿਆਂ ਦਾ ਸੰਧਾਰਾ ਆ ਜਾਂਦਾ ਫਿਰ ਆਪਾਂ ਤੁਹਾਡੇ ਦੱਸਿਓ ਤੁਸੀਂ ਨਾ ਸਾਨੂੰ ਕਮੈਂਟ ਕਰਕੇ ਵੀ ਤੁਹਾਡੇ ਰਿਵਾਜ ਹੈਗਾ ਜਿਵੇਂ ਸਾਡੇ ਸੰਧਾਰਾ ਆ ਜਾਂਦਾ ਸੀ, ਸਾਰੇ ਆਂਢ ਗੁਆਂਢ ਆਪਣੇ ਦਿੰਨੇ ਆ।
ਨਹੀਂ, ਅਸੀਂ ਹੁਣ ਨਣਦ ਨੂੰ ਵੀ ਦੇ ਕੇ ਆਉਣਾ, ਕੇਰਾਂ ਕੇਰਾਂ ਦੇ ਕੇ ਆਉਣਾ।
ਦੇਖਿਆ ਹੁਣ ਲੈ ਜਾਵਾਂਗੇ ਫਿਰ ਅਸੀਂ।
ਜਾਵਾਂਗੇ, ਨਣਦ ਨੂੰ ਦੇ ਕੇ ਆਉਣਾ ਕੇਰਾਂ ਕੇਰਾਂ।
ਅੱਛਾ।
ਵੀ ਚੱਲ ਉਹਨਾਂ ਦੇ ਪੁੱਤ ਯਾਦ ਕਰਨਗੇ, ਨੂੰਹਾਂ ਯਾਦ ਕਰਨਗੀਆਂ ਵੀ ਬੀਬੀ ਦੇ ਪੇਕੇ ਆਏ ਸੀ।
ਆਹ ਘਰ ਤਾਂ ਉਹੀ ਆ, ਹਨਾ?
ਹਾਂ, ਵੀ ਘਰ ਤਾਂ ਉਹੀ, ਜਾਣਾ ਕੇਰਾਂ ਹੁਣ ਦੇ ਕੇ ਆਉਣਾ ਉਹਨਾਂ ਸੰਧਾਰਾ।
ਹਾਂ, ਘਰ ਤਾਂ ਉਹੀ ਆ।
ਜਾਣੀ ਉਹਦਾ ਭਰਾ ਕਹਿੰਦਾ ਮੈਂ ਜਾਣਾ ਹੀ ਜਾਣਾ ਦੇਣ।
ਲੈ ਵਧੀਆ ਗੱਲ ਆ, ਫਿਰ ਤਾਂ ਜਾਵਾਂਗੇ ਆਪਾਂ ਸਾਰੇ ਚੱਲਾਂਗੇ।
ਹਾਂ, ਆਉਣ ਜਾਵਾਂਗੇ।
ਹਾਂ, ਚੱਲਾਂਗੇ। ਤੇ ਸਾਰੇ ਹਨਾ ਇਹ ਤਿਉਹਾਰ ਨੂੰ ਖੁਸ਼ੀ-ਖੁਸ਼ੀ ਆਪਾਂ ਨੂੰ ਮਨਾਉਣਾ ਚਾਹੀਦਾ ਵਾ। ਇਹ ਜਿਹੜਾ ਤਿਉਹਾਰ ਆ, ਤਿਉਹਾਰ ਤਾਂ ਆਪਣੇ ਹੋਰ ਵੀ ਬਹੁਤ ਹੁੰਦੇ ਆ ਹਨਾ, ਪਰ ਇਹ ਜਿਹੜਾ ਸਪੈਸ਼ਲ ਤੇ ਜਿਹੜਾ ਸਾਉਣ ਦਾ ਮਹੀਨਾ ਵਾ, ਇਹ ਭੈਣਾਂ ਭਰਾਵਾਂ ਲਈ ਹੀ ਬਣਿਆ ਵਾ ਵੀ ਇਹਨਾਂ ਦਾ ਆਪਸ ਦੇ ਵਿੱਚ ਆ ਜਿਹੜਾ ਪਿਆਰ ਬਣਿਆ ਰਵੇ। ਤੇ ਵੀਰ ਆ ਜਦੋਂ ਸੰਧਾਰਾ ਦੇਣ ਆਉਂਦੇ ਆ ਜਾਂ ਲੈਣ ਆਉਂਦੇ ਆ ਭੈਣਾਂ ਨੂੰ ਹਨਾ ਸਾਉਣ ਦੇ ਮਹੀਨੇ 'ਚ, ਊਂ ਤਾਂ ਆਪਾਂ ਚਲੋ ਮਿਲ ਆਉਂਦੇ ਆ ਸਾਰੇ ਇੱਕ ਦੂਜੇ ਨੂੰ ਹਨਾ।
ਉਡੀਕਦੀ ਵੀ ਆ ਵੀ ਮੇਰਾ ਭਰਾ ਆਊਗਾ, ਮੈਂ ਲੈਣ ਆਊ ਜਾਂ ਮੈਂ ਸੰਧਾਰਾ ਦੇਣ ਆਊ। ਵੀ ਭੈਣਾਂ ਨੂੰ ਵੱਡੀ ਝਾਕ ਹੁੰਦੀ ਆ ਭਰਾਵਾਂ ਤੱਕ, ਮਾਂ ਪਿਓ ਤੱਕ।
ਆਹੋ, ਜਾਂ ਫਿਰ ਜੇ ਨਹੀਂ ਵੀ ਲੈਣ ਆਉਂਦੇ ਨਾ ਪੇਕੇ, ਫਿਰ ਸੱਸਾਂ ਕਹਿ ਵੀ ਦਿੰਦੀਆਂ ਵੀ ਵੱਡੀਏ ਪੇਕਿਆਂ ਵਾਲੀਏ, ਤੈਨੂੰ ਤੇਰੇ ਪੇਕੇ ਲੈਣ ਨਹੀਂ ਆਏ, ਹਨਾ। ਸਾਰੇ ਵੀਰ ਆਪਦੀਆਂ ਭੈਣਾਂ ਨੂੰ ਵੀ ਜ਼ਰੂਰ ਲੈ ਕੇ ਆਇਓ ਤੇ ਉਹਨਾਂ ਨੂੰ ਵੀ ਵਿਚਾਰੀਆਂ ਨੂੰ ਚਾਅ ਵੀ ਸਾਡੇ ਪੇਕੇ ਆਉਣਗੇ, ਸਾਨੂੰ ਲੈ ਕੇ ਜਾਣਗੇ। ਤੇ ਭਰਜਾਈਆਂ ਵੀ ਭਾਈ ਖੁਸ਼ ਹੋ ਕੇ ਜ਼ਰੂਰ ਹਨਾ, ਤੇ ਭੈਣਾਂ ਵੀ ਆਪਦਾ ਖੁਸ਼ ਹੋ ਕੇ ਜਾਇਓ ਵਧੀਆ ਹਨਾ, ਆਪਦਾ ਇੰਜੋਏ ਕਰਿਓ।
ਝਾਕ ਕਰਦੀਆਂ ਹੁੰਦੀਆਂ ਨੇ, ਹੁਣ ਸਾਉਣ ਦੇ ਮਹੀਨੇ ਤਾਂ ਸਾਰਿਆਂ ਨੂੰ ਝਾਕ ਹੁੰਦੀ ਆ। ਮਾਵਾਂ ਨੂੰ ਤਾਂ ਗਾਹਾਂ ਧੀਆਂ ਦੀਆਂ ਮਾਵਾਂ ਨੂੰ ਵੀ ਝਾਕ ਹੁੰਦੀ ਆ ਵੀ ਮੇਰੇ ਪੇਕੇ ਆਉਣਗੇ।
ਹਾਂ।
ਸਾਰਿਆਂ ਨੂੰ ਝਾਕ ਹੁੰਦੀ ਆ।
ਕਹਿੰਦੇ ਹੁੰਦੇ ਵੀ ਧੀ ਜਿੰਨੀ ਮਰਜ਼ੀ ਬੁੱਢੀ ਹੋ ਜਾਵੇ, ਪਰ ਪੇਕਿਆਂ ਦੀ ਜਿਹੜੀ ਸੁੱਖ ਆ ਉਹ ਮਨਾਉਂਦੀ ਆ ਤੇ ਉਹਨਾਂ ਦੀ ਝਾਕ ਕਦੇ ਨਹੀਂ ਛੱਡਦੀ। ਤੇ ਦੇਖ ਲਓ ਵੀ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਆਪਣਾ ਜਿਹੜਾ ਹਨਾ ਜਾਂਦੀ ਵਾਰ ਦਾ ਖੱਫਣ ਵੀ ਆ, ਉਹ ਆਪਾਂ ਪੇਕਿਆਂ ਤੋਂ ਪੈਂਦਾ ਧੀ ਤੇ। ਹਾਂ, ਧੀ ਤੇ ਖੱਫਣ ਵੀ ਪੇਕਿਆਂ ਤੋਂ ਪੈਂਦਾ ਵਾ। ਤੇ ਪੇਕੇ ਆ ਜਿਹੜੇ ਸ਼ਬਦ ਹੀ ਇਹੋ ਜਿਹਾ, ਸਕੂਨ ਹੀ ਬਾਹਲਾ ਦਿੰਦਾ ਪੇਕੇ ਸ਼ਬਦ। ਜਦੋਂ ਕੋਈ ਐਂ ਚਾਅ ਨਾਲ ਪੁੱਛਦਾ, ਪੇਕੇ, ਅੱਛਾ ਮੇਰੇ ਪੇਕੇ ਆਏ, ਮੇਰੇ ਪੇਕੇ ਆਏ, ਹਨਾ। ਤੁਸੀਂ ਵੀ ਐਂ ਕਰਦੇ ਹੁੰਦੇ ਆ, ਚਾਅ ਹੀ ਇੰਨਾ ਹੁੰਦਾ ਹਨਾ।
ਪੇਕਿਆਂ ਦਾ ਨਾਂ ਹੀ ਐਡਾ ਵੱਡਾ ਹੈਗਾ, ਪੇਕਿਆਂ ਦਾ, ਮੇਰੇ ਪੇਕੇ ਆਉਣਗੇ, ਪੇਕਿਆਂ ਦਾ ਹੈਗਾ।
ਹਾਂ। ਪੇਕਿਆਂ ਦਾ ਨਾਂ ਹੀ ਵੱਡਾ।
ਸਾਰੇ ਹੈਗੇ ਚਾਅ ਉਹਦੇ ਪੇਕਿਆਂ ਦਾ।
ਪੇਕਿਆਂ ਦਾ ਸਾਰਿਆਂ ਨੂੰ ਚਾਅ ਹੁੰਦਾ। ਮੰਮੀ, ਇੱਕ ਬੋਲੀ ਸੁਣਾ ਦਈਏ ਕੋਈ, ਹੈਂ? ਇੱਕ ਸਾਉਣ ਦੇ ਮਹੀਨੇ ਦੀ ਬੋਲੀ ਸੁਣਾਈਏ। ਤੇ ਸਾਉਣ ਮਹੀਨਾ ਬੱਦਲ ਗਰਜੇ, ਸਾਉਣ ਮਹੀਨਾ ਬੱਦਲ ਗਰਜੇ, ਢਹਿ ਗਿਆ ਛੜੇ ਦਾ ਕੋਠਾ, ਬਈ ਚਾਰ ਚੁਫੇਰੇ ਪਾਣੀ ਪਾਣੀ, ਚਾਰ ਚੁਫੇਰੇ ਪਾਣੀ ਪਾਣੀ, ਡਿੱਗੀ ਮੈਂ ਖਾ ਕੇ ਗੋਤਾ, ਬਈ ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਗੁੱਤ ਦਾ ਲਿਬੜ ਗਿਆ ਧੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ। ਧੋਤਾ ਕੀ ਹੁੰਦਾ ਪਤਾ ਕਿਸੇ ਨੂੰ? ਗੁੱਤ ਦਾ ਧੋਤਾ ਸਾਨੂੰ ਦੱਸਿਓ ਚੰਗਾ ਕਮੈਂਟ ਕਰਕੇ, ਜਿਹਨੂੰ ਪਤਾ ਹੋਊਗਾ। ਤੇ ਜਿਹੜੀਆਂ ਪਹਿਲਾਂ ਵਾਲੇ ਆ ਉਹਨਾਂ ਨੂੰ ਹੁਣ ਵੀ ਵੈਸੇ ਪਤਾ ਹੀ ਹੋਊਗਾ, ਕਿਉਂਕਿ ਸਕੂਲਾਂ ਦੇ ਵਿੱਚ ਬਹੁਤ ਫੰਕਸ਼ਨ ਕਰਾਉਂਦੇ ਆ ਬੱਚਿਆਂ ਨੂੰ, ਹਨਾ। ਤੇ ਸਾਨੂੰ ਦੱਸਿਓ ਜਰੂਰ ਵੀ ਗੁੱਤ ਦਾ ਧੋਤਾ ਕੀ ਹੁੰਦਾ ਵਾ। ਤੇ ਹੋਰ ਦੱਸਿਓ ਵੀ ਕਿਹੜੇ ਕਿਹੜੇ ਪਿੰਡ ਆ ਜਿਹੜੀਆਂ ਤੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਤੇ ਜਦੋਂ ਪੇਕਿਆਂ ਨੂੰ ਜਾਓਗੀਆਂ ਨਾ, ਉਹ ਵੀ ਦੱਸਿਓ ਵੀ ਅਸੀਂ ਚੱਲੇ ਆ ਤੇ ਅਸੀਂ ਆਉਨੇ ਆ। ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਕੌਂਕਿਆਂ ਦੇ ਵਿੱਚ ਤੀਆਂ ਬਹੁਤ ਭਾਰੀ ਲੱਗਣਗੀਆਂ, ਤੇ ਕੌਂਕਿਆਂ ਦੀਆਂ ਕੁੜੀਆਂ ਸਾਰੀਆਂ ਭਾਈ ਸਾਡੇ ਵੱਲੋਂ ਸੱਦਾ, ਆਇਓ ਤੇ ਆਪਾਂ ਮਿਲਾਂਗੇ, ਅਸੀਂ ਵੀ ਜਾਇਆ ਕਰਾਂਗੇ ਤੀਆਂ ਤੇ, ਤੇ ਉੱਥੇ ਆਪਾਂ ਖੂਬ ਨੱਚਿਆ ਕਰਾਂਗੇ। ਤੇ ਕੁੜੀਆਂ ਨੂੰ ਨੱਚਣ ਦਾ ਹੀ ਚਾਅ ਬਾਹਲਾ ਹੁੰਦਾ ਹਨਾ, ਬਹੁਤ ਜ਼ਿਆਦਾ ਚਾਅ ਹੁੰਦਾ ਸਾਰਿਆਂ ਨੂੰ। ਸਾਉਣ ਦੇ ਮਹੀਨੇ ਕਈਆਂ ਨੂੰ ਤਾਂ ਹਨਾ ਚਾਅ ਹੁੰਦਾ ਤੇ ਪਰ ਕਈਆਂ ਦੇ ਮਨ ਵੀ ਨਿਰਾਸ਼ ਹੋ ਜਾਂਦੇ ਆ ਜਿਨ੍ਹਾਂ ਦੇ ਪੇਕੇ ਨਹੀਂ ਹੁੰਦੇ। ਕਈ ਵੀਰ ਵਰਤਦੇ ਨਹੀਂ ਹੈਗੇ ਆਪਦੀਆਂ ਭੈਣਾਂ ਨਾਲ ਜਾਂ ਭੈਣਾਂ ਨਹੀਂ ਵਰਤਦੀਆਂ। ਤੇ ਕੋਈ ਗੱਲ ਨਹੀਂ, ਗੁੱਸੇ ਗਿਲੇ ਆ ਛੱਡਣੇ ਚਾਹੀਦੇ ਆਪਾਂ ਨੂੰ ਸਾਰਿਆਂ ਨੂੰ।
ਨਹੀਂ, ਭੈਣ ਦਾ ਸਾਉਣ ਦਾ ਮਹੀਨਾ ਵੀ ਜਦ ਰੱਖੜੀਆਂ ਆਉਂਦੀਆਂ ਨੇ, ਉਹ ਭੈਣਾਂ ਰੋਂਦੀਆਂ ਨੇ, ਕਿਵੇਂ
ਉਡੀਕਦੀਆਂ ਹਨਾ। ਪਰ ਚਲ ਜਿਨ੍ਹਾਂ ਦੇ ਹੈ ਨਹੀਂ, ਉਹ ਤਾਂ ਸਬਰ ਆ ਹਨਾ। ਉਹਨਾਂ ਨੂੰ ਤਾਂ ਵੀ ਸਬਰ ਆ ਵੀ ਸਾਡੇ ਵੀਰ ਹੈ ਨਹੀਂ। ਤੇ ਪਰ ਜਿਨ੍ਹਾਂ ਦੇ ਹੈਗੇ ਆ, ਕਈ ਨਹੀਂ ਜਾਂਦੇ ਹਨਾ,
ਵੀ ਉਹਨਾਂ ਨੂੰ ਕਿੰਨਾ ਹੁੰਦਾ,
ਦੁੱਖ ਹੁੰਦਾ ਹੈ ਨਾ, ਉਹ ਉਡੀਕਦੀਆਂ ਹਨਾ, ਕਿਉਂਕਿ ਮਾਪੇ ਵੀ ਤੁਰ ਜਾਂਦੇ ਆ ਤੇ ਜਿਹੜੇ ਵੀਰ ਆ ਉਹ ਆਉਂਦੇ ਨਹੀਂ ਹੈਗੇ। ਜਾਂ ਚਲੋ ਆਪਾਂ ਇਕੱਲੇ ਵੀਰਾਂ ਦਾ ਨਹੀਂ ਕਸੂਰ, ਭੈਣਾਂ ਵੀ ਕਈ ਚਲੋ ਨਹੀਂ ਵਰਤਦੀਆਂ ਨੇ ਆਪਦੇ ਵੀਰਾਂ ਦੇ ਨਾਲ ਭੈਣਾਂ ਨਾ। ਚਲੋ ਕੋਈ ਨਾ ਭੈਣੋ, ਗੁੱਸੇ ਗਿਲੇ ਛੱਡੀ ਦੇ ਹੁੰਦੇ ਆ।
ਭੈਣ ਭਰਾ ਤੋਂ ਵੱਧ ਕੇ ਕੋਈ ਰਿਸ਼ਤਾ ਨਹੀਂ, ਕਿਉਂਕਿ ਕੱਲ ਨੂੰ ਆਪਣੇ ਜਵਾਕਾਂ ਦੇ ਵਿਆਹ ਹੋਣੇ ਆ ਤੇ ਮਾਮੇ ਆ ਜਿਹੜੇ, ਮਾਮੇ ਮਾਮੀਆਂ ਆਪਣੇ ਹੀ ਚੰਗੇ ਲੱਗਣੇ ਆ, ਹਨਾ? ਜਿੱਥੇ ਆਪਦੇ ਚੰਗੇ ਆ, ਆਪਦੇ ਖੜਨਗੇ, ਉੱਥੇ ਉਹੀ ਚੰਗੇ ਲੱਗਦੇ ਆ।
ਜਿਹੜਾ ਆਪਦੇ ਭੈਣ ਭਾਈ ਨੇ ਖੜਨਾ, ਹੋਰ ਨਹੀਂ ਖੜ ਸਕਦਾ, ਨਾ ਚਾਚਾ ਨਾ ਤਾਇਆ, ਭਾਵੇਂ ਲੱਖ ਹੋਣ ਵੀ, ਆਪਦੇ ਭੈਣ ਭਰਾ ਨੇ ਖੜਨਾ।
ਹਾਂ, ਭੈਣ ਭਰਾ ਨੇ ਖੜਨਾ।
ਭੈਣ ਭਰਾ ਨੇ ਕੰਮ ਆਉਣਾ ਆਪਦੇ ਨੂੰ। ਜਿੰਨਾ ਮਰਜ਼ੀ ਆਪਾਂ ਉੱਧਰ ਦੇ ਰੁੱਸੇ ਰਹੀਏ, ਭੈਣ ਭਰਾ ਨੇ ਕੰਮ ਆਉਣਾ।
ਰੱਬ ਸਾਰਿਆਂ ਨੂੰ ਵੀਰ ਜ਼ਰੂਰ ਦਵੇ, ਹਨਾ? ਜਿਵੇਂ ਇੱਕ ਬੋਲੀ ਨੀ, ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਹਨਾ? ਪ੍ਰਮਾਤਮਾ ਸਾਰਿਆਂ ਨੂੰ ਇੱਕ ਵੀਰ ਜ਼ਰੂਰ ਦਵੇ। ਆਪਣੇ ਮਨ ਨੂੰ ਇੱਕ ਬਸ ਵੀ ਐਂ ਹੁੰਦਾ ਵੀ ਸਾਡੇ ਵੀਰ ਆ, ਹਨਾ? ਵੀਰਾਂ ਦੇ ਸਿਰ ਤੇ ਭੈਣਾਂ ਦੀ ਕਹਿੰਦੇ ਸਰਦਾਰੀ ਹੁੰਦੀ ਆ, ਹਨਾ? ਸਰਦਾਰੀ ਕਰਦੀਆਂ ਵਾ ਭੈਣਾਂ। ਤੇ ਆਪਾਂ ਤਾਂ ਬਹੁਤ ਕਰਮਾਂ ਵਾਲੇ ਆ, ਸਾਡੇ ਤਾਂ ਆਪਦੇ ਵੀਰ ਵੀ ਆਉਂਦਾ, ਮੇਰਾ ਸਕਾ ਭਰਾ, ਤੇ ਮੇਰੇ ਤਾਂ ਤਾਇਆਂ ਦੇ ਮੁੰਡੇ ਵੀ ਇੰਨਾ ਕੁ ਜ਼ਿਆਦਾ ਪਿਆਰ ਕਰਦੇ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਸਾਡਾ ਪਿਆਰ ਆਪਸ ਦੇ ਵਿੱਚ। ਤੇ ਤਾਇਆਂ ਚਾਚਿਆਂ ਦੀਆਂ ਕੁੜੀਆਂ ਨਾਲ ਵੀ ਬਈ ਜ਼ਰੂਰ ਵਰਤਿਆ ਕਰੋ। ਇਕੱਠੇ ਆਪਾਂ ਜੰਮੇ ਪਲੇ ਹੁੰਨੇ ਆ, ਹਨਾ? ਤੇ ਬਾਅਦ ਚ ਆਪਾਂ ਜਦੋਂ ਵਿਆਹੇ ਜਾਂਦੇ ਆ ਤੇ ਆਪਾਂ ਕਹਿ ਦਿੰਨੇ ਵੀ ਲੈ ਕੋਈ ਨਾ, ਹੁਣ ਤਾਂ ਵਿਆਹੀ ਗਈ।
ਚਾਚਾ ਨਾਲ ਫਿਰ ਪਿਆਰ ਹੁੰਦਾ ਵਾ, ਚਾਚਾ ਪੁੱਤ ਵੀ ਉਹਦੇ ਭਰਾ ਵਰਗੇ ਹੁੰਦੇ ਨੇ।
ਹਾਂ।
ਉਹ ਵੀ ਆਪਦੇ ਭਰਾ ਨੇ।
ਮੇਰੀ ਤਾਇਆ ਜੀ ਦੀ ਪੋਤੀ ਪਰਸੋਂ ਨਾ, ਮੈਂ ਪਿੱਛੇ ਜਿਹੇ ਜਿਵੇਂ ਵੀਡੀਓ ਵੀ ਪਾਈ ਹੋਈ ਆ ਵੀ 13 ਕੁ ਸਾਲ ਦੀ ਆ ਸਾਰੀ ਹਲੇ, ਤੇ ਉਹ ਜਿੱਤ ਕੇ ਆਈ ਤੇ ਮੇਰਾ ਵੀਰਾ ਸਭ ਤੋਂ ਪਹਿਲਾਂ ਉਹਨੂੰ ਮੇਰੇ ਕੋਲੇ ਲੈ ਕੇ ਆਇਆ। ਮੈਂ ਉਹ ਸ਼ਬਦ ਹੀ ਨਹੀਂ ਬਿਆਨ ਕਰ ਸਕਦੀ ਵੀ ਤੁਸੀਂ ਦੇਖੋ ਹਨਾ ਵੀ ਮੈਨੂੰ ਕਿੰਨਾ ਚਾਅ ਆਇਆ ਹੋਊ ਵੀ ਮੇਰੀ ਭਤੀਜੀ ਆਈ ਆ ਤੇ ਮੇਰਾ ਵੀਰ ਉਹਨੂੰ ਲੈ ਕੇ ਆਇਆ। ਤੇ ਇਹ ਸ਼ਬਦ ਵੀ ਘੱਟ ਪੈ ਜਾਂਦੇ ਆ ਵੀ ਇੰਨਾ ਜ਼ਿਆਦਾ ਮਨ ਖੁਸ਼ੀ ਹੋ ਜਾਂਦਾ ਹਨਾ, ਜਦੋਂ ਪੇਕੇ ਆਏ ਕਿੰਨਾ ਕੁਛ ਲੈ ਕੇ ਆਉਂਦੇ ਆ। ਤੇ ਮੇਰੇ ਜਿਹੜੇ ਤਾਇਆਂ ਦੇ ਮੁੰਡੇ ਵੀ ਆ ਹਨਾ, ਉਹਨਾਂ ਨੇ ਕਦੇ ਲੋਹੜੀ ਦੀਵਾਲੀ ਨਹੀਂ ਖੰਝਾਈ, ਮੈਨੂੰ ਹਰ ਵਾਰੀ ਵੀ ਦੇ ਕੇ ਜਾਣੀ ਜਾਣੀ ਆ। ਜਿਵੇਂ ਹੁਣ ਅਸੀਂ ਛੁੱਟੀਆਂ 'ਚ ਪੇਕੇ ਵੀ ਗਏ ਸੀ, ਆਪਦੇ ਮਾਂ-ਬਾਪ ਨੇ ਤਾਂ ਜਿਹੜਾ ਕੁਛ ਦੇਣਾ ਹੀ ਦੇਣਾ ਹੀ ਆ, ਪਰ ਮੇਰੀ ਤਾਈ ਜੀ ਹੈ ਨੀ ਗੀ, ਡੈਥ ਹੋਈ ਵੀ ਆ, ਤੇ ਉਹਨਾਂ ਦੀਆਂ ਜਿਹੜੀਆਂ ਨੂੰਹਾਂ ਵੀ ਮੈਂ ਦੱਸ ਹੀ ਨਹੀਂ ਸਕਦੀ ਵੀ ਕਿੰਨਾ ਕਰਦੀ। ਮੈਂ ਕਹਿੰਦੀ ਹਾਂ ਪ੍ਰਮਾਤਮਾ ਉਹਨਾਂ ਦੀ ਉਮਰ ਬਹੁਤ ਲੰਬੀ ਕਰੇ। ਮੈਂ ਹਮੇਸ਼ਾ ਕਹਿੰਦੀ ਵੀ ਤੁਸੀਂ ਇੰਨੀਆਂ ਵੀ ਲੰਬੀਆਂ ਉਮਰਾਂ ਵਾਲੀਆਂ ਹੋਵੋ ਵੀ ਬਸ ਹਨਾ, ਵੀ ਐਂ ਆਪਾਂ ਬੁਢੇਪੇ ਤੱਕ ਵੀ ਇਕੱਠੇ ਦੁੱਖ ਸੁੱਖ ਕੱਟੀਏ।
ਵੀ ਬਹੁਤ ਆਏ ਨੂੰਹਾਂ ਚੰਗੀਆਂ ਨੇ।
ਹਾਂ, ਬਹੁਤ ਚੰਗੀਆਂ, ਸੱਚੀ ਬਹੁਤ ਚੰਗੀਆਂ।
ਭਰਜਾਈਆਂ ਵੀ ਵੱਧ ਚੰਗੀਆਂ।
ਹਾਂ, ਵੀ ਚਲੋ ਪ੍ਰਮਾਤਮਾ ਸਾਰਿਆਂ ਨੂੰ, ਮੈਂ ਤਾਂ ਕਹਿੰਦੀ ਹਾਂ, ਇਹੋ ਜਿਹੀਆਂ ਭਰਜਾਈਆਂ ਦੇਵੇ, ਪਰ ਆਪਾਂ ਵੀ ਬਹੁਤ ਕਰਦੇ ਆ ਉਹਨਾਂ ਦਾ ਹਨਾ। ਪਹਿਲੀ ਵਾਰ ਤੇ ਆਪਾਂ ਜਿਵੇਂ ਕਹਿਤਾ ਇਕੱਠ 'ਚ ਰਹੇ ਹੁੰਨੇ ਆਪਾਂ ਸਾਰੇ ਹਨਾ, ਜਿਵੇਂ ਹੁਣ ਆਪਾਂ ਛੋਟੇ ਹੁੰਨੇ ਆ ਤਾਏ ਚਾਚੇ ਤੇ ਆਪਾਂ ਇਕੱਠੇ ਹੀ ਹੁੰਨੇ ਆ, ਇਕੱਠੇ ਆਪਾਂ ਰੋਟੀ ਖਾਂਦੇ ਹੁੰਨੇ ਆ, ਇਕੱਠੇ ਪੈਂਦੇ ਆ। ਮੰਮੀ ਡੈਡੀ ਨਾਲ ਤਾਂ ਆਪਾਂ ਕਦੇ ਪੈਂਦੇ ਹੀ ਨਹੀਂ ਹਨਾ। ਹਾਂ, ਇਕੱਠੇ ਹੀ ਪੈਂਦੇ ਸੀ, ਅਸੀਂ ਤਾਂ ਆਪ ਇਕੱਠੇ ਹੀ ਪੈ ਜਾਣਾ ਏ ਤਾਇਆਂ ਚਾਚਿਆਂ ਨੇ। ਤੇ ਹੁਣ ਵੀ ਜਦੋਂ ਅਸੀਂ ਜਾਂਦੇ ਆਂ ਆਪਦੇ ਪੇਕੇ ਤੇ ਵੀ ਜਿਵੇਂ ਮੇਰੇ ਹਸਬੈਂਡ ਮੇਰੇ ਨਾਲ ਹੁੰਦੇ ਆ ਵੀ ਅਸੀਂ ਜ਼ਰੂਰ ਮਿਲ ਕੇ ਆਉਣਾ ਹੀ ਆਉਣਾ। ਤੇ ਪ੍ਰਮਾਤਮਾ ਮੈਂ ਤਾਂ ਕਹਿੰਦੀ ਵੀ ਸਾਰੇ ਘਰਾਂ 'ਚ ਐਂ ਪਿਆਰ ਰੱਖੇ, ਇਕੱਠ ਨਾਲ ਹੀ ਭੈਤਾ ਹੁੰਦੀ ਆ ਹਨਾ। ਹਾਂ, ਜੇ ਇਕੱਠੇ ਆ ਤਾਂ ਫੇਰ ਹੀ ਸਾਰਾ ਕੁਛ ਆ। ਤੇ ਨਾਲੇ ਪਤਾ ਕਿੰਨਾ ਪਿੰਡ 'ਚ ਐਂ ਹੁੰਦਾ ਵੀ ਨਾ ਤਾਇਆਂ ਚਾਚਿਆਂ ਦੀ ਕਿੰਨੀ ਬਣਦੀ ਆ, ਪਿਆਰ ਰਹਿੰਦਾ ਸਾਰਿਆਂ ਦੇ ਵਿੱਚ ਹਨਾ।
ਪਿਆਰ ਰਹਿੰਦਾ ਆਪੋ ਵਿੱਚ ਉੱਧਰ ਚਾਚੇ ਤਾਇਆਂ ਚ, ਚਾਚੇ ਤਾਏ ਮੁੰਡਿਆਂ ਦੇ ਵਿੱਚ ਵੀ ਅਸੀਂ ਭੈਣ ਦੀਆਂ ਭੈਣਾਂ ਨੇ ਇਹ।
ਹਾਂ, ਸਹੀ ਗੱਲ।
ਸਾਰਾ ਚਾਅ ਬਣਿਆ ਰਹਿੰਦਾ, ਹੌਸਲਾ ਰਹਿੰਦਾ ਧੀਆਂ ਪੁੱਤਾਂ ਨੂੰ ਸਾਰਿਆਂ ਨੂੰ।
ਹਾਂ, ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਭਾਈ ਖੁਸ਼ ਰਹੋ ਸਾਰੇ। ਤੇ ਸਾਉਣ ਦੇ ਮਹੀਨੇ ਇੱਕ ਤਾਂ ਤੀਆਂ ਤੇ ਇੱਕ ਭਾਈ ਰੱਖੜੀ ਵੀ ਆ ਜਾਣੀ ਆ ਹੁਣ, ਹਨਾ? ਦੋ ਦੋ ਸੂਟ ਮਿਲਣਗੇ ਆਪਾਂ ਨੂੰ। ਖੁਸ਼ ਹੋ ਜਾਓ ਕੁੜੀਓ ਸਾਰੀਓ, ਖੁਸ਼ ਹੋ ਜਿਓ। ਤੇ ਭੈਣੇ, ਜਿਹਦਾ ਵੀਰ ਨਹੀਂ, ਸਾਨੂੰ ਮੈਸੇਜ ਜ਼ਰੂਰ ਕਰਿਓ, ਆਪਾਂ ਤੁਹਾਨੂੰ ਜ਼ਰੂਰ ਮਿਲਣ ਆਵਾਂਗੇ। ਨਹੀਂ ਤੁਸੀਂ ਸਾਡੇ ਕੋਲੇ ਜ਼ਰੂਰ ਆ ਜਿਓ, ਜੇ ਸਾਨੂੰ ਨਹੀਂ ਦੱਸਣਾ ਆਉਂਦਾ ਨੰਬਰ, ਤੇ ਆਪਾਂ ਤੁਹਾਡੀ ਕਰਾਂਗੇ ਵੇਟ। ਤੇ ਕੌਂਕਿਆਂ ਦੀਆਂ ਭੈਣਾਂ ਜਿਹੜੀਆਂ ਤੇ ਦੱਸਿਓ, ਆਪਾਂ ਮਿਲਾਂਗੇ ਉੱਥੇ ਤੀਆਂ ਤੇ। ਆਪਣੇ ਅਟਾਰੀ 'ਚ ਲੱਗਦੀਆਂ ਹੁੰਦੀਆਂ ਤੀਆਂ, ਅਟਾਰੀ ਦੇ ਸਾਹਮਣੇ ਜਿਹੜਾ ਪਾਰਕ ਬਣਿਆ ਹੋਇਆ। ਪਿਛਲੀ ਵਾਰ ਲੱਗੀਆਂ ਸੀ, ਬਹੁਤ ਮਜ਼ਾ ਆਇਆ ਸੀ, ਅਸੀਂ ਜਾਂਦੇ ਹੁੰਦੇ ਸੀਗੇ ਤੇ ਸਾਰੀਆਂ ਕੁੜੀਆਂ ਉੱਥੇ ਮਿਲਦੀਆਂ ਹੁੰਦੀਆਂ ਸੀਗੀਆਂ, ਨਾਲੇ ਪਤਾ ਲੱਗ ਜਾਂਦਾ ਹਨਾ ਵੀ ਇਹ ਸਾਡੇ ਪਿੰਡ ਦੀਆਂ ਧੀਆਂ ਵਾ। ਤੇ ਹੁਣ ਤੁਹਾਨੂੰ ਮੈਂ ਦੱਸਿਆ ਜਿਵੇਂ ਵੀ ਐ ਵੀਡੀਓ ਦੇ ਵਿੱਚ ਉਹ ਆਪਣੇ ਪਿੰਡ ਦੇ ਆ ਵੀ ਕਮੈਂਟ ਕਰਦੇ ਆ, ਉਹ ਕਹਿੰਦੇ ਵੀ ਮੈਂ 50 ਸਾਲ ਪਹਿਲਾਂ ਤੀਆਂ ਲਾਉਂਦੀ ਸੀ। ਤੁਸੀਂ ਦੇਖੋ ਵੀ ਉਹਨੂੰ ਕਿੰਨਾ ਪਿਆਰ ਹੋਊ ਨਾ। ਤੇ ਉਹਨੇ ਬੋਲੀ ਪਾਈ, ਉਹ ਚ ਦੱਸਿਆ ਵੀ ਸੀ, ਕਹਿੰਦੇ ਬਚਨੀ ਸੀ ਕੋਈ, ਉਹ ਸਾਡੀ ਪ੍ਰਧਾਨ ਹੁੰਦੀ ਸੀਗੀ। ਤੇ ਵਧੀਆ ਲੱਗਦਾ ਏ ਹਨਾ, ਆਪਾਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਆ। ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੀਦਾ ਹਨਾ, ਹੱਸੋ ਖੇਡੋ, ਦੁੱਖ ਸੁੱਖ ਆ ਜ਼ਿੰਦਗੀ ਚ ਆਈ ਜਾਣੇ ਆ ਹਨਾ। ਕੋਈ ਨਾ, ਪ੍ਰਮਾਤਮਾ ਨੇ ਜੇ ਦੁੱਖ ਦਿੱਤੇ ਆ ਤਾਂ ਸੁੱਖ ਵੀ ਦਊਗਾ ਹੀ ਹਨਾ। ਨੇਰੀ ਬਾਅਦ ਮੀਂਹ ਨੇ ਆਉਣਾ ਹੀ ਆਉਣਾ।
ਲੱਗਣਗੀਆਂ ਸਾਨੂੰ ਵੀਡੀਓ ਫੇਰ ਅਸੀਂ ਪਾਵਾਂਗੇ।
ਡੇਲੀ ਪਾਇਆ ਕਰਾਂਗੇ ਆਪਾਂ ਵੀਡੀਓ।
ਕਰਾਂਗੇ।
ਹਾਂ, ਡੇਲੀ ਪਾਇਆ ਕਰਾਂਗੇ। ਨੂੰਹ ਸੱਸ ਜਾਇਆ ਕਰਾਂਗੇ ਅਸੀਂ ਇੱਕੋ ਜਿਹੇ ਸੂਟ ਪਾ ਕੇ ਤੀਆਂ ਤੇ। ਤੇ ਸਾਡੀ ਵੀਡੀਓ ਜ਼ਰੂਰ ਦੇਖਿਆ ਕਰਿਓ। ਹੈਂ? ਆਪਾਂ ਮੰਮੀ ਬੋਲੀ ਪਾ ਕੇ ਨੱਚਾਂਗੇ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ। ਨੱਚਾਂਗੇ ਆਪਾਂ ਪੂਰਾ, ਸਾਲ ਬਾਅਦ ਮਸਾਂ ਆਇਆ ਦਿਨ। ਤੇ ਆਪਾਂ ਤੁਹਾਨੂੰ ਸਰਪ੍ਰਾਈਜ਼ ਵੀ ਦਵਾਂਗੇ, ਠੀਕ ਆ? ਆਪਾਂ ਥੋੜੇ ਕੁ ਦਿਨਾਂ ਤੱਕ ਤੁਹਾਨੂੰ ਇੱਕ ਸਰਪ੍ਰਾਈਜ਼ ਦਿੰਨੇ ਆ ਤੇ ਗੈਸ ਕਰਿਓ ਵੀ ਕਿਹੜਾ ਸਰਪ੍ਰਾਈਜ਼ ਹੋ ਸਕਦਾ ਵਾ, ਤੇ ਤੁਹਾਨੂੰ ਆਪਾਂ ਦਵਾਂਗੇ ਇੱਕ। ਤੇ ਚਲੋ ਜੀ, ਆਪਾਂ ਕਰਦੇ ਆਂ ਐਂਡ। ਤੇ ਪਿਛਲੀ ਵਾਰ ਆਪਾਂ ਜਿਹੜੀ ਹੈ ਨਾ ਸਵਾਲ ਪੁੱਛਿਆ ਸੀ ਵੀ ਬੱਲੋ ਕੀ ਹੁੰਦੀ ਆ, ਬਹੁਤ ਕਈਆਂ ਨੇ ਜਵਾਬ ਦਿੱਤਾ ਵੀ ਬੱਲੋ ਵੀ ਤੀਆਂ ਦੇ ਆਖਰੀ ਦਿਨ ਪਾਈ ਜਾਂਦੀ ਆ। ਤੇ ਅੱਜ ਦਾ ਜਿਹੜਾ ਸਵਾਲ ਆ, ਉਹ ਆਪਾਂ ਤੁਹਾਨੂੰ ਪੁੱਛਿਆ ਵੀ ਗੁੱਤ ਦਾ ਧੋਤਾ ਕੀ ਹੁੰਦਾ ਹਨਾ। ਗੁੱਤ ਦਾ ਲਿਬੜ ਗਿਆ ਧੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਪੋਤਾ। ਇਹਦਾ ਆਨਸਰ ਜ਼ਰੂਰ ਦਿਓ, ਜਿਹਨੂੰ ਪਤਾ ਹੋਊ ਉਹ ਜ਼ਰੂਰ ਦਊਗਾ ਹੀ ਹਨਾ। ਤੇ ਬਾਕੀ ਦੱਸਿਓ ਕਿਹੜੀਆਂ ਭੈਣਾਂ ਜਾ ਰਹੀਆਂ ਤੀਆਂ ਦੇਖਣ ਆਪਦੇ ਪੇਕਿਆਂ ਨੂੰ। ਤੇ ਜਿਹੜਾ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਭਾਈ ਇੱਕ ਇੱਕ ਬੂਟਾ ਆਪਦੀਆਂ ਭੈਣਾਂ ਨੂੰ ਜ਼ਰੂਰ ਦੇ ਆਇਓ ਤੇ ਨਣਦਾਂ ਨੂੰ ਵੀ ਆਪਦੀਆਂ ਨੂੰ ਦੇ ਆਇਓ ਹਨਾ। ਤੇ ਇੱਕ ਪਹਿਲ ਕਦਮੀ ਹੋਊਗੀ ਵਾਤਾਵਰਨ ਨੂੰ ਸਾਫ਼ ਰੱਖਣ ਦੀ ਤੇ ਪਾਣੀ ਆ ਜਿਹੜਾ ਉੱਪਰ ਆਊਗਾ। ਤੇ ਆਪਾਂ ਵੀਡੀਓ ਵੀ ਪਾਉਣੀ ਆ, ਨਾਲ ਨਾਲ ਇੱਕ ਸਮਾਜ ਨੂੰ ਚੰਗਾ ਮੈਸੇਜ ਵੀ ਦੇਣਾ ਵਾ। ਤੇ ਚਲੋ ਜੀ, ਅੱਜ ਕਰਦੇ ਆਂ ਆਪਾਂ ਐਂਡ। ਜੇਕਰ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਸਾਉਣ ਦੇ ਮਹੀਨੇ ਦੀਆਂ ਤੀਆਂ ਹੋ ਗਈਆਂ ਸ਼ੁਰੂ ਤੇ ਸੰਧਾਰੇ ਆਉਣਗੇ, ਤੇ ਆਪਣਾ ਬਲੌਗ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ, ਕਮੈਂਟ ਸੋਹਣੇ ਸੋਹਣੇ ਕਮੈਂਟ ਕਰਿਓ, ਬੋਲੀਆਂ ਜਰੂਰ ਪਾਇਓ ਥੱਲੇ, ਹਨਾ, ਵੀ ਭਾਈ ਸਾਨੂੰ ਆਹ ਬੋਲੀ ਆਉਂਦੀ, ਫਿਰ ਪਾਇਆ ਕਰਾਂਗੇ ਆਪਾਂ ਉੱਥੇ ਬੋਲੀ ਤੇ ਬੋਲੀਆਂ ਉੱਥੇ ਪਾ ਕੇ ਤੁਹਾਨੂੰ ਵੀਡੀਓ ਪਾਵਾਂਗੇ।
ਪਾਇਆ ਕਰਾਂਗੇ।
ਤੇ ਚਲੋ ਜੀ, ਪ੍ਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਭੈਣਾਂ ਭਰਾਵਾਂ ਦਾ ਆਪਸ ਵਿੱਚ ਜਿਹੜਾ ਪਿਆਰ ਬਣਾਈ ਰੱਖੇ, ਧੀਆਂ ਆਪਦੇ ਪੇਕੇ ਆ ਜਿਹੜੀਆਂ ਆਉਂਦੀਆਂ ਰਹਿਣ। ਚਲੋ ਜੀ, ਧੰਨਵਾਦ, ਬਾਏ ਬਾਏ।
Bye bye.